ਇਹਨਾਂ ਦਾ ਭਾਂਡਾ ਖਾਲੀ ਨਹੀਂ ਆਉਂਦਾ, ਉਹਦੇ 'ਚ ਕਿਧਰੇ ਨਾਮ ਦਾ ਰਤਨ ਪੈ ਜਾਏ। ਟਾਕਮ ਕੂੰਜਣੀਆਂ, ਇਹਨਾਂ ਕੂੰਜਾਂ ਨੂੰ ਕੋਈ ਰੋਕੇ, ਟਾਕੇ, ਰੋਕ ਦੇਵੇ ਇਹ ਇੱਛਾਵਾਂ ਨੂੰ, ਤੇ ਅੱਜ ਹੀ ਮਿਲਾਪ ਲੈ ਲਵੇ। ਉਸ ਦੇ ਮਿਲਾਪ ਨਾਲ ਕੀ ਹੋਵੇਗਾ? ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮ ਅਪਾਰ। ਜਿਸ ਦਿਨ ਉਹ ਅਗਮ ਮਿਲਦਾ ਹੈ, ਸਾਰੀ ਇੱਛਾਵਾਂ ਦੀ ਪੂਰਤੀ ਹੋ ਜਾਂਦੀ ਹੈ। ਉਹ ਐਸਾ ਮਿਲਦਾ ਹੈ, ਛੋਟੀਆਂ ਛੋਟੀਆਂ ਇੱਛਾਵਾਂ ਨੂੰ ਮਾਰ ਦਿੰਦਾ ਹੈ। ਉਹ ਪਰਮ ਆਨੰਦ, ਉਹ ਪਰਮ ਰਸ, ਉਹ ਮਹਾਨ ਸੁੱਖ ਛੋਟੀਆਂ ਛੋਟੀਆਂ ਕਾਮਨਾਵਾਂ ਨੂੰ ਮਾਰ ਦਿੰਦਾ ਹੈ, ਰਹਿਣ ਹੀ ਨਹੀਂ ਦਿੰਦਾ। ਅੱਜ ਦਾ ਇਹ ਪਾਵਨ ਪਵਿੱਤਰ ਵਾਕ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਇਹ ਵੀ ਮੁਕੰਮਲ ਸਚਾਈ ਹੈ। ਜੋ ਕੁਝ ਅੱਜ ਤੱਕ ਸਾਡੇ ਕੋਲ ਹੈ, ਇਹ ਸਾਡੀਆਂ ਮੰਗਾਂ ਸਨ, ਮਿਲਿਆ, ਤੇ ਹੁਣ ਜੋ ਕੁਝ ਮੰਗਦੇ ਪਏ ਹਾਂ, ਇਹ ਵੀ ਮਿਲੇਗਾ, ਇਹ ਵੀ ਮਿਲੇਗਾ। ਐਸਾ ਕੁਝ ਵੀ ਨਹੀਂ ਕਿ ਬਿਨਾਂ ਮਿਲੇ ਰਹਿ ਜਾਏ। ਪਰ ਮੰਗਾਂ ਸਾਡੀਆਂ ਵੱਡੀਆਂ ਵੱਡੀਆਂ ਔਰ ਮੰਗਾਂ ਨਿਰੰਤਰ, ਤੋ ਜੀਵਨ ਛੋਟਾ ਹੈ, ਜੀਵਨ ਛੋਟਾ ਹੈ। ਰੋਜ਼ ਰੋਜ਼ ਮੰਗਾਂ ਪੂਰੀਆਂ ਹੁੰਦੀਆਂ ਜਾ ਰਹੀਆਂ ਨੇ, ਮੰਗਾਂ ਹੋਰ ਵੱਧਦੀਆਂ ਜਾ ਰਹੀਆਂ ਨੇ, ਜੀਵਨ ਛੋਟਾ ਹੁੰਦਾ ਜਾ ਰਿਹਾ, ਛੋਟਾ ਹੁੰਦਾ ਜਾ ਰਿਹਾ। ਇੱਕ ਦਿਨ ਜੀਵਨ ਦਾ ਅੰਤ ਹੋ ਗਿਆ, ਮੰਗਾਂ ਤੇ ਰਹਿ ਗਈਆਂ, ਹੁਣ ਅੱਗੇ ਪੂਰੀਆਂ ਹੋਣਗੀਆਂ, ਹੁਣ ਅਗਲੇ ਜਨਮ ਦੇ ਵਿੱਚ ਪੂਰੀਆਂ ਹੋਣਗੀਆਂ। ਮੈਂ ਫਿਰ ਦੁਹਰਾ ਦੇਵਾਂ, ਇੱਛਾਵਾਂ ਦਾ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣਦਾ ਹੈ। ਇੱਛਾਵਾਂ ਦਾ ਵੇਗ ਜਨਮ ਤੇ ਮਰਨ ਦੇ ਵੇਗ ਨੂੰ ਜਨਮ ਦੇਣਗੇ। ਜਿਤਨੇ ਚਿਰ ਤੱਕ ਇੱਛਾਵਾਂ ਚੱਲ ਰਹੀਆਂ ਨੇ, ਜਨਮ ਮਰਨ ਚੱਲਦਾ ਰਹੇਗਾ। ਇਹ ਇੱਛਾ ਵਸ ਹੋ ਕੇ ਭਾਵੇਂ ਸੰਸਾਰਕ ਕਰਮ ਕਰੀਏ ਤੇ ਭਾਵੇਂ ਧਾਰਮਿਕ ਕਰਮ ਕਰੀਏ। ਫਿਰ Gurbani ਐਸਾ ਕਹਿੰਦੀ ਏ, ਚਲੋ ਇੱਛਾਵਾਂ ਵਸ ਹੋ ਕੇ ਤੂੰ ਸੰਸਾਰਕ ਕਰਮ ਕਰ ਰਿਹਾ ਹੈ, ਕਰ। ਹਰ ਅਵਤਾਰੀ ਪੁਰਸ਼ ਨੇ ਇਤਨੀ ਛੋਟ ਦਿੱਤੀ ਹੈ ਆਪਣੇ ਅਨੁਭਵ ਦੇ ਹਿਸਾਬ ਨਾਲ। ਪਰ ਜੋ ਤੂੰ ਧਾਰਮਿਕ ਕਰਮ ਕਰੇ, ਸੇਵਾ ਕਰਤ ਹੋਏ ਨਹਿ ਕਾਮੀ, ਕੋਈ ਕਾਮਨਾ ਨਾ ਰੱਖੇ, ਕਾਹੂੰ ਫਲ ਕੀ ਇੱਛਾ ਨਹੀਂ ਬਾਂਚੇ। ਨੀਤੀ ਸ਼ੇ ਨੂੰ ਪੜ੍ਹ ਕੇ ਪਤਾ ਨਹੀਂ ਕਿਤਨੇ ਇਸ ਤਰ੍ਹਾਂ ਦੇ ਵਿਦਵਾਨ ਮੈਨੂੰ ਇੰਗਲੈਂਡ ਦੇ ਚ ਮਿਲੇ, ਕਹਿੰਦੇ ਕਿ ਗਿਆਨੀ ਜੀ ਠੀਕ ਤੁਹਾਡੀ ਗੱਲ ਪਕੜ ਦੇ ਚ ਆ ਗਈ ਹੈ। ਫਲ ਦੀ ਕਾਮਨਾ ਹੀ ਮਨੁੱਖ ਤੋਂ ਕਰਮ ਕਰਾਉਂਦੀ ਹੈ, ਫਲ ਦੀ ਇੱਛਾ ਹੀ ਮਨੁੱਖ ਤੋਂ ਕਰਮ ਕਰਾਉਂਦੀ ਹੈ। ਮਨੁੱਖ ਤੇ ਸੁਸਤ ਹੋ ਜਾਏਗਾ, ਆਲਸੀ ਹੋ ਜਾਏਗਾ, ਕੁਝ ਵੀ ਨਹੀਂ ਕਰੇਗਾ ਅਗਰ ਫਲ ਦੀ ਇੱਛਾ ਨਹੀਂ ਹੈ।
ਮੈਂ ਕਿਹਾ ਫਿਰ ਇੱਕ ਨੁਕਤਾ ਸਮਝਿਆ ਨਹੀਂ ਗਿਆ। ਇਸੇ ਵਾਸਤੇ ਕਹਿੰਦੇ ਨੇ ਧਰਮ ਨੂੰ ਸਮਝਣਾ ਬੜਾ ਬਿਖਮ ਹੈ, ਇਤਨੀ ਸੌਖੀ ਖੇਡ ਨਹੀਂ ਹੈ, ਇਹ ਕੋਈ ਬੱਚਿਆਂ ਦੀ ਖੇਡ ਨਹੀਂ ਹੈ। ਕਬੀਰ ਕਹਿੰਦੇ ਲੋਗਨ ਰਾਮ ਖਿਲੌਣਾ ਜਾਣਾ, ਲੋਕਾਂ ਨੇ ਤੇ ਖਿਡੌਣਾ ਸਮਝਿਆ, ਇਹ ਖਿਡੌਣਾ ਨਹੀਂ ਹੈ, ਇਹ ਬੜੀ ਵਿਖੜੀ ਗੱਲ ਹੈ, ਬੜੀ ਬਾਰੀਕ ਗੱਲ ਹੈ। ਕੋਈ ਵੀ ਤੇਰੇ ਅੰਦਰ ਇੱਛਾ ਹੈ, ਅਗਰ ਤੂੰ ਕੁਝ ਗੁਨਾਹ ਵੀ ਕਰ ਬੈਠਾ ਹੈ, ਪਾਪ ਵੀ ਕਰ ਬੈਠਾ ਹੈ, ਤੇ ਇਹ ਹੁਣ ਤੇਰੇ ਅੰਦਰ ਇੱਛਾ ਹੈ, ਇਹਨੂੰ ਧੋਵਾਂ। ਆਪ ਸੁਣ ਕੇ ਹੈਰਾਨ ਹੋਵੋਗੇ, ਕੋਈ ਹੋਰ ਨੁਕਤਾ ਨਾ ਲੈ ਲੈਣਾ। ਅਨੁਭਵੀ ਪੁਰਸ਼ ਕਹਿੰਦੇ ਨੇ ਇੱਛਾ ਵੀ ਛੱਡ, ਖੁਦਾ ਪੇ ਛੋੜ ਦੋ ਐ ਜੋਸ਼ ਪੁਸ਼ਤਾਰਾ ਗੁਨਾਹੋਂ ਕਾ, ਖੁਦਾ ਪੇ ਛੋੜ ਦੋ ਐ ਜੋਸ਼ ਪੁਸ਼ਤਾਰਾ ਗੁਨਾਹੋਂ ਕਾ, ਚਲੋਗੇ ਆਪਣੇ ਸਰ ਪਰ ਰੱਖ ਕੇ ਇਹ ਬਾਰੇ ਗਿਰਾਂ ਕਬ ਤੱਕ। ਆਪਣੇ ਸਿਰ ਦੇ ਉੱਤੇ ਰੱਖ ਕੇ ਕਿਤਨੇ ਚਿਰ ਤੱਕ ਬੋਝ ਢੋਵੇਂਗਾ, ਕਦੋਂ ਤੱਕ ਢੋਵੇਂਗਾ? ਕਿਉਂ? ਇੱਕ ਗੁਨਾਹ ਨੂੰ ਧੋਂਦਿਆਂ ਧੋਂਦਿਆਂ ਵੀ 10 ਕਰ ਬੈਠੇਗਾ, ਦਾਨ ਕਰਦਿਆਂ ਕਰਦਿਆਂ ਵੀ ਪਤਾ ਨਹੀਂ ਕਿਤਨੀ ਬੇਈਮਾਨੀ ਕਰ ਜਾਏਗਾ, ਪਾਠ ਕਰਦਿਆਂ ਕਰਦਿਆਂ ਵੀ ਪਤਾ ਨਹੀਂ ਤੂੰ ਕਿਤਨਾ ਝੂਠ ਬੋਲ ਜਾਏਗਾ, ਸਤਸੰਗ ਕਰਦਿਆਂ ਕਰਦਿਆਂ ਵੀ ਪਤਾ ਨਹੀਂ ਤੂੰ ਕਿਤਨੀ ਕੁਸੰਗਤ ਕਰ ਲੈਣੀ ਹੈ। ਇਹ ਕਿੱਥੇ ਕਿਸ ਤਰ੍ਹਾਂ ਧੋਵੇਂਗਾ? ਖੁਦਾ ਪੇ ਛੋੜ ਦੋ ਐ ਜੋਸ਼ ਪੁਸ਼ਤਾਰਾ ਗੁਨਾਹੋਂ ਕਾ। ਇਹ ਜੋ ਤੂੰ ਟੋਕਰਾ ਚੁੱਕਿਆ ਹੋਇਆ ਗੁਨਾਹਾਂ ਦਾ, ਬਈ ਮੈਂ ਸੁੱਟਣਾ ਹੈ, ਕਿਧਰੇ ਸੁੱਟਣਾ ਹੈ, ਤੇਰੇ ਗੁਨਾਹ ਕੋਈ ਵੀ ਕਬੂਲ ਕਰਨ ਨੂੰ ਤਿਆਰ ਨਹੀਂ ਹੋਵੇਗਾ। ਤੂੰ ਕਿੱਥੇ ਸੁੱਟੇਗਾ? ਰੱਬ ਦੇ ਅੱਗੋਂ ਹੀ ਸੁੱਟ ਦੇ, ਉਹ ਹੀ ਲੈ ਲਏਗਾ, ਉਹ ਹੀ ਲੈ ਲਏਗਾ। ਪੰਡਤ ਦਇਆ ਰਾਮ ਨੂੰ ਮੈਂ ਇੱਕ ਦਿਨ ਪੜ੍ਹ ਰਿਹਾ ਸੀ, ਉਹ ਕਹਿੰਦਾ, ਹੇ ਮੇਰੇ ਪ੍ਰਭੂ, ਮੇਰਾ ਵੀ ਜੀ ਕਰਦਾ ਤੇਰੇ ਚਰਨਾਂ 'ਚ ਕੁਛ ਅਰਪਣ ਕਰਾਂ, ਤੇ ਪਰ ਮੈਂ ਉਹੀ ਅਰਪਣ ਕਰਨਾ ਚਾਹੁੰਦਾ ਜੋ ਮੇਰਾ ਹੋਵੇ। ਇਹ ਕੀ ਤੇਰੀ ਚੀਜ਼ ਤੇਰੇ ਅੱਗੋਂ ਰੱਖਦੇ ਹਾਂ, ਇਹਦੇ ਨਾਲ ਮੈਨੂੰ ਖੁਸ਼ੀ ਨਹੀਂ ਮਿਲੇਗੀ। ਮੈਨੂੰ ਖੁਸ਼ੀ ਤੇ ਤਾਂ ਮਿਲੇਗੀ ਕਿ ਮੈਂ ਆਪਣੀ ਚੀਜ਼ ਤੇਰੇ ਅੱਗੋਂ ਰੱਖਾਂ।
ਇਹ ਤਨ ਤੈਨੂੰ ਭੇਟ ਕਰਾਂ, ਇਹ ਨਾ ਮੈਂ ਬਣਾਇਆ, ਨਾ ਮੈਂ ਖਰੀਦਿਆ, ਤੇਰਾ ਦਿੱਤਾ ਹੋਇਆ ਹੈ। ਇਹ ਸਭ ਨੈਣ ਨਕਸ਼, ਇਹ ਪ੍ਰਾਣਾਂ ਦੀ ਹਰਕਤ, ਇਹ ਸਰੀਰ ਦੇ ਅੰਦਰ ਚੱਲ ਰਹੀ ਸਾਰੀ ਮਸ਼ੀਨਰੀ, ਇਹ ਤੇਰੀ ਕਰਾਮਾਤ, ਤੇਰੀ ਦਿੱਤੀ ਹੋਈ ਹੈ, ਇਹ ਆਪਣਾ ਹੈ ਹੀ ਨਹੀਂ, ਤੋ ਇਹ ਕੀ ਤੇਰੇ ਅੱਗੋਂ ਰੱਖਣਾ। ਤੇ ਪ੍ਰਭੂ ਇਹ ਵੀ ਸੁਣ ਲੈ, ਇਹ ਮਨ ਵੀ ਮੈਂ ਨਹੀਂ ਬਣਾਇਆ, ਇਹ ਵੀ ਤੇਰਾ ਦਿੱਤਾ ਹੋਇਆ ਹੈ, ਇਹ ਕੀ ਤੇਰੇ ਅੱਗੋਂ ਰੱਖਾਂ। ਤਨ ਤੇ ਮਨ ਦੀ ਸ਼ਕਤੀ ਨਾਲ ਜੋ ਮੈਂ ਧਨ ਕਮਾਇਆ, ਤਾਂ ਇਹ ਮੇਰਾ ਕਿਸ ਤਰ੍ਹਾਂ ਹੋ ਗਿਆ? ਕਿਉਂਕਿ ਤਨ ਤੇਰਾ ਦਿੱਤਾ ਹੋਇਆ, ਮਨ ਤੇਰਾ ਦਿੱਤਾ ਹੋਇਆ, ਤੋ ਸੂਝ ਸਮਝ ਨਾਲ ਤੇ ਸਰੀਰਕ ਬਲ ਨਾਲ ਮੈਂ ਧਨ ਕਮਾਇਆ, ਇਹ ਤੇਰੇ ਅੱਗੋਂ ਰੱਖਦੇ ਹਾਂ, ਤੇ ਇਹ ਵੀ ਤੇ ਤੇਰਾ ਹੀ ਹੈ। ਤੇਰਾ ਦਿਆ ਤੁਝੇ ਕਿਆ ਅਰਪੋਂ, ਰਵਿਦਾਸ ਕਹਿੰਦੇ ਨੇ, ਦਿੱਤਾ ਤੇਰਾ ਹੋਇਆ ਤੇ ਕੀ ਤੇਰੇ ਅੱਗੋਂ ਰੱਖਾਂ। ਤਨ ਤੇਰਾ ਹੈ, ਮਨ ਤੇਰਾ ਹੈ, ਧਨ ਤੇਰਾ ਹੈ। ਮੈਂ ਉਹੀ ਕੁਛ ਰੱਖਣਾ ਚਾਹੁੰਦਾ ਜੋ ਮੇਰਾ ਹੋਵੇ। ਦਇਆ ਰਾਮ ਕਹਿੰਦੇ ਨੇ, ਖੁਸ਼ੀ ਮੈਨੂੰ ਤਾਂ ਮਿਲੇਗੀ ਮੇਰੀ ਚੀਜ਼ ਤੂੰ ਕਬੂਲ ਕਰ ਲਵੇਂ। ਉਹ ਇੰਜ ਲਿਖਦਾ ਹੈ ਜਿਵੇਂ ਪ੍ਰਭੂ ਨੇ ਆਖਿਆ ਠੀਕ ਹੈ, ਜੋ ਤੇਰਾ ਹੈ ਉਹੀ ਮੇਰੇ ਅੱਗੋਂ ਅਰਪਣ ਕਰ ਦੇ। ਤੋ ਪਤਾ ਦਇਆ ਰਾਮ ਕੀ ਕਹਿੰਦੇ ਨੇ, ਮੇਰਾ ਤੇ ਸਿਰਫ ਮੇਰੇ ਗੁਨਾਹ ਨੇ, ਮੇਰੇ ਪਾਪ ਨੇ, ਮੇਰੇ ਕੋਲ ਹੋਰ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਗਲਤੀਆਂ ਨੇ, ਭੁੱਲਾਂ ਨੇ, ਗੁਨਾਹ ਨੇ, ਪਾਪ ਨੇ। ਇਹ ਪ੍ਰਭੂ ਜੇ ਤੂੰ ਕਬੂਲ ਕਰਨਾ ਚਾਹੇ ਤੇ ਮੈਂ ਤੇਰੇ ਚਰਨਾਂ 'ਚ ਰੱਖ ਦਿਆਂ, ਬਾਕੀ ਤੇ ਆਪਣੇ ਕੋਲ ਕੁਝ ਵੀ ਨਹੀਂ। ਖੁਦਾ ਕੋ ਸੌਂਪ ਦੋ ਐ ਜੋਸ਼ ਪੁਸ਼ਤਾ ਰਾ ਗੁਨਾਹੋਂ ਕਾ, ਚਲੋਗੇ ਆਪਣੇ ਸਰ ਪਰ ਰੱਖ ਕੇ ਇਹ ਬਾਰੇ ਗਿਰਾਂ ਕਰ ਤੱਕ। ਇਤਨਾ ਭਾਰ ਆਪਣੇ ਸਿਰ ਤੇ ਕਿੱਥੇ ਤੱਕ ਢੋਵੇਂਗਾ, ਕਿੱਥੇ ਤੱਕ ਢੋਵੇਂਗਾ? ਇਹ ਟੋਕਰਾ ਤੇਰਾ ਕਿਸੇ ਨੇ ਨਹੀਂ ਲੈਣਾ, ਰੱਬ ਦੇ ਅੱਗੋਂ ਹੀ ਰੱਖ ਦੇ, ਅਰਪਣ ਕਰ ਦੇ। ਕਾਹੂੰ ਫਲ ਕੀ ਇੱਛਾ ਨਹੀਂ ਬਾਂਛੇ, ਕਿਸੇ ਤਰ੍ਹਾਂ ਦੀ ਇੱਛਾ ਆਪਣੇ ਮਨ ਦੇ ਚ ਨਾ ਰੱਖ। ਇੱਕੋ ਹੀ ਇੱਛਾ ਹੈ, ਜੈਸੇ ਉਸ ਫਕੀਰ ਨੇ ਕਿਹਾ, ਕੀ ਇੱਛਾ ਹੈ? ਬਸ ਇੱਛਾ ਕੋਈ ਨਾ ਹੋਵੇ, ਇਹੀ ਇੱਛਾ ਹੈ।